ਜੇ ਧੱਬਾ ਲੱਗੇ ਅਣਖ ਨੂੰ, ਮੈਂ ਖੜ ਜਾਂ ਛਾਤੀ ਢਾਹ, ਬਾਪੂ ਅੱਤ ਹੋ ਗਈ ਜ਼ੁਲਮ ਦੀ। ਬਾਪੂ ਅੱਤ ਹੋ ਗਈ ਜ਼ੁਲਮ ਦੀ, ਹੁਣ ਮੈਨੂੰ ਨਾ ਅਟਕਾ। ਬਾਪੂ ਤੋਰ ਖੁਸ਼ੀ ਨਾਲ ਪੁੱਤ ਨੂੰ। ਬਾਪੂ ਤੋਰ ਖੁਸ਼ੀ ਨਾਲ ਪੁੱਤ ਨੂੰ, ਪੁੱਤ ਨੂੰ, ਪੁੱਤ ਨੂੰ, ਹੋ। ਬਾਪੂ ਤੋਰ ਖੁਸ਼ੀ ਨਾਲ ਪੁੱਤ ਨੂੰ, ਮੇਰੀ ਮਾਂ ਨੂੰ ਦੇ ਸਮਝਾ, ਤੇਰਾ ਪੁੱਤਰ ਦਾਗ ਨਾ ਲਾਂਦਾ।
ਹੋ ਤੇਰਾ ਪੁੱਤਰ ਦਾਗ ਨਾ ਲਾਵਦਾ, ਲਾਵਦਾ, ਲਾਵਦਾ। ਉਹ ਤੇਰਾ ਪੁੱਤਰ ਦਾਗ ਨਾ ਲਾਵਦਾ ਓਏ, ਤੇਰਾ ਪੁੱਤਰ ਦਾਗ ਨਾ ਲਾਵਦਾ, ਦੇਉ ਧਰਮ ਤੋਂ ਜਾਨ ਕਮਾ। ਹੋ ਜਿਹੜੇ ਸਿੰਘ ਧਰਮ ਹਿੱਤ ਜੂਝਦੇ, ਰਲ ਜਾ ਵਿੱਚ ਭਰਾਵਾਂ ਜਾ, ਰਲ ਜਾ ਵਿੱਚ ਭਰਾਵਾਂ ਜਾ। ਜਿਹੜੇ ਸਿੰਘ ਧਰਮ ਹਿੱਤ ਜੂਝਦੇ, ਰਲ ਜਾ ਵਿੱਚ ਭਰਾਵਾਂ ਜਾ, ਬਾਪੂ ਲਾਈਂ ਜੈਕਾਰੇ ਗੱਜ ਕੇ।
ਹੋ ਬਾਪੂ ਲਾਈਂ ਜੈਕਾਰੇ ਗੱਜ ਕੇ, ਗੱਜ ਕੇ। ਹੋ ਗੱਜ ਕੇ। ਹੋ ਬਾਪੂ ਲਾਈਂ ਜੈਕਾਰੇ ਗੱਜ ਕੇ, ਕਿ ਜਦ ਜਾਵਾਂ ਸ਼ਹੀਦੀ ਪਾ।
ਬਾਪੂ ਲਾਈਂ ਜੈਕਾਰੇ ਗੱਜ ਕੇ, ਜਦ ਸ਼ਹੀਦੀ ਪਾ, ਕੋਮਲ ਮੁੜ ਨਾ ਜੱਗ ਤੇ ਆਵਣਾ। ਕੋਮਲ ਮੁੜ ਨਾ ਜੱਗ ਤੇ ਆਵਣਾ, ਕੋਈ ਜਾਵਾਂ ਨਾਮ ਕਮਾ, ਕੋਮਲ ਮੁੜ ਨਾ ਜੱਗ ਤੇ ਆਵਣਾ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹਨੂੰ ਢਾਡੀ ਕਲਾ 'ਚ ਕਹਿੰਦੇ ਆ ਰਸਾਲੂ। ਮੈਂ ਇੱਕ ਬੇਨਤੀ ਇਸ ਕਰਕੇ ਕਰਨ ਲੱਗਾ ਵੀ ਜਿਹੜੀ ਚੀਜ਼ ਅਸੀਂ ਗਾਈਏ ਉਹਦਾ ਤੁਹਾਨੂੰ ਪਤਾ ਵੀ ਹੋਣਾ ਚਾਹੀਦਾ। ਠੀਕ ਹੈ, ਅੱਜ ਕਮਰਸ਼ੀਅਲ ਜਿਹਾ ਜ਼ਮਾਨਾ ਵਾ। ਵੀਰ ਸਤਵੀਰ ਸਿੰਘ ਬੈਠਾ, ਸੁਖਬੀਰ ਸਿੰਘ ਬੈਂਕਾ ਸਾਹਿਬ ਨਾਲ ਕਵੀਸ਼ਰੀ ਕੀਤੀ ਆ। ਦੁਨੀਆ ਦੀ ਕਵੀਸ਼ਰੀ ਦਾ ਤੇ ਮਾਝੇ ਦੀ ਕਵੀਸ਼ਰੀ ਦਾ ਫਰਕ ਆ। ਉਹਨਾਂ ਨੇ ਪਿਓਰ ਕਵੀਸ਼ਰੀ ਕੀਤੀ ਆ, ਭਾਵੇਂ ਥੋੜ੍ਹਾ ਚਿਰ ਕੀਤੀ ਆ। ਇਹਨੂੰ ਢਾਡੀ ਕਲਾ 'ਚ ਕਹਿੰਦੇ ਆ ਰਸਾਲੂ। ਰਾਜੇ ਸਲਵਾਨ ਦੇ ਪੁੱਤ ਦੇ ਨਾਂ ਦੇ ਉੱਤੇ ਰਸਾਲੂ ਰੱਖਿਆ ਗਿਆ ਵਾ। ਇਹ ਤਰਜ਼ ਦਾ ਨਾਂ ਵਾ, ਤਰਜ਼ ਆ ਰਸਾਲੂ, ਇਹਨੂੰ ਏਦਾਂ ਹੀ ਗਾਇਆ ਜਾਂਦਾ ਹੈ। ਦੂਜੀ ਬੇਨਤੀ, ਮੈਨੂੰ ਮਾਣ ਹੈ ਆਪਣੇ ਢਾਡੀ ਸਿੰਘਾਂ ਉੱਤੇ। ਅਸੀਂ ਕਵਿਤਾ ਚਾਰ ਗਾ ਜਾਈਏ, 14 ਗਾ ਜਾਈਏ 2 ਘੰਟਿਆਂ 'ਚ, ਜਿੰਨੀਆਂ ਗਾਉਣਗੇ ਮੁੰਡੇ ਜ਼ਬਾਨੀ ਗਾਉਣਗੇ, ਸਾਡੇ ਅੱਗੇ ਕਾਪੀ ਰਜਿਸਟਰ ਨਹੀਂ ਕੋਈ ਹੈਗਾ ਬਾਕੀਆਂ ਵਾਂਗੂ। ਇਹ ਮਾਣ ਆ ਮੈਨੂੰ ਇਸ ਗੱਲ ਦਾ। ਜੇ ਅਸੀਂ ਚਾਰ ਕਵਿਤਾ ਨਹੀਂ ਯਾਦ ਕਰਨ ਜੋਗੇ ਤੇ ਫਿਰ ਤੁਹਾਡੇ ਕੋਲ ਮੂੰਹ ਮੰਗੇ ਪੈਸੇ ਥੋੜ੍ਹਾ ਮੰਗ ਲੈਣੇ ਅਸੀਂ ਵੀ ਇੰਨੇ ਹਜ਼ਾਰ ਦੇ ਦਿਓ, ਇੰਨੇ ਹਜ਼ਾਰ ਦੇ ਦਿਓ। ਮੈਨੂੰ ਇਸ ਗੱਲ ਦਾ ਮਾਣ ਹੈ ਆਪਣੇ ਆਪ ਉੱਤੇ, ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਢਾਡੀ ਹਾਂ। ਕੰਮ ਥੋੜ੍ਹਾ ਕਰੀਏ, ਬਹੁਤਾ ਕਰੀਏ, ਉਹਨੂੰ ਮਾਣ ਨਾਲ ਕਰਨਾ ਚਾਹੀਦਾ। ਇਹ ਜਥੇਦਾਰ ਦੇ ਹੱਥ ਵੱਸ ਹੁੰਦੀ ਗੱਲ। ਮੈਂ ਬੜੇ ਬੜੇ ਪ੍ਰੋਗਰਾਮਾਂ 'ਚ ਕਈ ਜਥਿਆਂ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਤੇ ਕਈ ਵਾਰੀ ਅਗਲੇ ਬੰਨੇ ਪ੍ਰਬੰਧਕਾਂ ਦੀ ਮੰਗ ਹੀ ਇਹ ਹੁੰਦੀ ਵੀ ਜਥਾ ਜਿਹੜਾ ਮਰਜ਼ੀ ਭੇਜ ਦਿਓ, ਕੰਮ ਜ਼ਬਾਨੀ ਕਰਕੇ ਜਾਵੇ। ਹੁਣ ਮੈਂ ਨਾਂ ਕਿਸੇ ਦਾ ਕੀ ਲੈਣਾ, ਚੰਗੇ ਚੰਗੇ ਜਥੇ ਕਹਿੰਦੇ ਆ, ਪੈਸੇ ਦਓ ਚਾਹੇ ਨਾ ਦਓ, ਕੰਮ ਕਾਪੀ ਵੇਖ ਕੇ ਹੀ ਕਰਨਾ ਜੇ। ਮੈਂ ਕਾਪੀ ਤੋਂ ਤੇ ਨਿਆਣੇ ਵੀ ਕਰ ਲੈਂਦੇ ਆ। ਜੇ ਅਸੀਂ ਚਾਰ ਕਵਿਤਾ ਹੀ ਨਹੀਂ ਸਾਰੀ ਜ਼ਬਾਨੀ ਉਮਰ 'ਚ ਯਾਦ ਕਰਕੇ ਗਾਉਣ ਜੋਗੇ, ਫਿਰ ਅਸੀਂ ਢਾਡੀ ਕਲਾ ਕਾਹਦੀ ਸਾਂਭੀ ਆ? ਢੱਡ ਸਰੰਗੀ ਵਜਾ ਦੇਣ ਨੂੰ ਢਾਡੀ ਨਹੀਂ ਕਹਿੰਦੇ। ਢਾਡੀ ਕਲਾ ਨੂੰ ਐਦਾਂ ਸਾਂਭਣਾ ਪੈਂਦਾ। ਆਦੇ ਮਾਲਵੇ ਵਾਲਿਓ, ਤੁਹਾਨੂੰ ਵਧਾਈ ਆ, ਬਹੁਤ ਵਧਾਈ ਆ ਤੁਹਾਨੂੰ। ਤੁਸੀਂ ਢਾਡੀ ਕਲਾ ਨੂੰ ਸਾਂਭ ਰਹੇ ਹੋ, ਪ੍ਰਮੋਟ ਕਰ ਰਹੇ ਹੋ। ਏਡੇ ਵੱਡੇ ਪੱਧਰ ਤੇ ਕੌਣ ਲੋਕ ਘਰਾਂ ਦੇ ਵਿੱਚੋਂ ਨਿਕਲਦੇ ਆ? ਪਰ ਤੁਹਾਨੂੰ ਇਸ ਗੱਲ ਦੀ ਮੁਬਾਰਕ ਹੈ, ਤੁਸੀਂ ਨਿਕਲੇ ਹੋ, ਤੁਸੀਂ ਬੈਠੇ ਹੋ। ਤੁਹਾਡਾ ਬਹਿਣਾ ਸਾਨੂੰ ਇੱਕ ਐਨਰਜੀ ਦਿੰਦਾ ਵਾ, ਸਾਨੂੰ ਇੱਕ ਕੰਮ ਕਰਨ ਦਾ ਸ਼ੌਂਕ ਦਿੰਦਾ ਵਾ।
ਤੇ ਢਾਡੀ ਸਿੰਘ ਜਿੰਨੀਆਂ ਵੀ ਰਚਨਾਵਾਂ ਕਹਿਣਗੇ, ਆਪਾਂ ਦੱਸ ਕੇ ਲਵਾਈ ਜਾਵਾਂਗੇ ਵੀ ਇਹਨੂੰ ਆਹ ਕਹਿੰਦੇ ਆ, ਇਹਨੂੰ ਆਹ ਕਹਿੰਦੇ ਆ। ਤੇ ਜਿੰਨਾ ਢਾਡੀ ਸਿੰਘ ਗਾਉਣਗੇ, ਜ਼ਬਾਨੀ ਗਾਉਣਗੇ। ਤੁਹਾਡੀ ਚੜ੍ਹਦੀ ਕਲਾ ਵਾਸਤੇ ਇੱਕ ਅਰਦਾਸ ਕਰਨ ਲੱਗਾ ਹਾਂ ਤੇ ਤੁਸੀਂ ਆਪਣੀ ਚੜ੍ਹਦੀ ਕਲਾ ਵਾਸਤੇ ਆਪੇ ਹੀ ਅਰਦਾਸ ਕਰੋ ਤੇ ਹੱਥ ਜੋੜ ਕੇ ਆਖੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਭਾਈ ਬਲਵਿੰਦਰ ਸਿੰਘ ਜਟਾਣੇ ਦੀ ਆਪਣੇ ਬਾਪੂ ਦੇ ਨਾਲ ਮੁਲਾਕਾਤ ਹੋਈ ਤੇ ਪੁੱਤ ਨੇ ਪਤਾ ਕੀ ਆਖਿਆ? ਕਹਿੰਦਾ, ਬਾਪੂ ਪਰਵਾਹ ਨਾ ਕਰੀਂ। ਵੇਖੋ, ਪੁੱਤ ਪਾਲ ਕੇ, ਜਵਾਨ ਕਰਕੇ ਵੱਡੇ ਕਰਨੇ ਬੜੇ ਔਖੇ ਆ। ਬੂਟਾ ਪਾਲਣਾ, ਪੁੱਤ ਪਾਲਣਾ ਇੱਕ ਬਰਾਬਰ ਆ। ਤੇ ਜਿਸ ਪੁੱਤ ਦੇ ਹੱਥ ਵਿੱਚ ਸ਼ਸਤਰ ਹੋਵੇ ਤੇ ਪਤਾ ਵਾ ਵੀ ਇਹ ਅੱਜ ਵੀ ਗਿਆ, ਕੱਲ੍ਹ ਵੀ ਗਿਆ। ਹੁਣ ਜਦੋਂ ਪੁੱਤ ਆਪਣੇ ਇੱਕ ਬਾਪ ਨੂੰ ਕਹਿੰਦਾ ਹੋਵੇਗਾ, ਬਾਪੂ ਪਰਵਾਹ ਨਾ ਕਰੀਂ, ਤੇਰਾ ਪੁੱਤ ਨਾ ਨਜਾਇਜ਼ ਕਰੂਗਾ ਤੇ ਨਾ ਨਜਾਇਜ਼ ਹੋਣ ਦਊਗਾ, ਜਿੱਦਣ ਜਾਊਗਾ ਖੁਸ਼ੀ ਦੇ ਜੈਕਾਰੇ ਲਾਈਂ ਤੇ ਲੋਕੀ ਕਿਹਾ ਕਰਨਗੇ, ਹੁੰਦਾ ਸੀ ਕੋਈ ਬਲਵਿੰਦਰ ਸਿੰਘ ਜਟਾਣੇ ਪਿੰਡ ਦਾ। ਵੇਖੋ, ਨਾਂ ਬਣਾਉਣੇ ਬੜੇ ਔਖੇ ਆ। ਬਣ ਹੀ ਜਾਂਦਾ ਵੈਸੇ ਕਈਆਂ ਦਾ, ਚਿੱਟਾ ਵੇਚੀ ਜਾਓ ਜਿੰਨਾ ਮਰਜ਼ੀ, ਉਹਨਾਂ ਦਾ ਵੀ ਪਿੰਡ 'ਚ ਬਣਿਆ ਹੁੰਦਾ ਵੀ ਫਲਾਣਿਆਂ ਦਾ ਮੁੰਡਾ ਚਿੱਟਾ ਵੇਚਦਾ। ਲੋਕਾਂ ਦੀਆਂ ਜ਼ਮੀਨਾਂ ਮਾੜਿਆਂ ਦੀਆਂ ਦੱਬੀ ਜਾਓ, ਉਹਨਾਂ ਦਾ ਵੀ ਨਾਂ ਹੁੰਦਾ ਹੀ ਆ। ਪੁੱਠੇ ਸਿੱਧੇ ਕੰਮ ਕਰੀ ਜਾਓ, ਨਾਂ ਉਹਨਾਂ ਦਾ ਵੀ ਹੁੰਦਾ ਵਾ। ਪਰ ਰਹਿੰਦੀ ਦੁਨੀਆ ਤੱਕ ਨਾਂ ਉਹਨਾਂ ਦਾ ਹੁੰਦਾ ਜਿਨ੍ਹਾਂ ਦੀਆਂ ਕਰਤੂਤਾਂ ਸਹੀ ਹੁੰਦੀਆਂ, ਕੰਮ ਸਹੀ ਹੁੰਦੇ ਆ। ਤਰੱਕੀ ਦੋ ਤਰੀਕਿਆਂ ਨਾਲ ਹੁੰਦੀ ਆ, ਇਸ ਗੱਲ ਨੂੰ ਸਮਝਿਓ। ਇੱਕ ਹੁੰਦੀ ਆ ਚੱਪਲਾਂ ਚੱਟ ਕੇ। ਚੱਪਲਾਂ ਚੱਟਣ ਵਾਲਿਆਂ ਦੀ ਤਰੱਕੀ ਦਾ ਪਤਾ ਨਾ ਕਿੱਦਾਂ ਦੀ ਹੁੰਦੀ ਆ? ਉਹ ਦਿਨਾਂ 'ਚ ਹੀ ਵੱਧਦੇ ਆ। ਵੱਡੀ ਕੋਠੀ, ਵੱਡੀ ਗੱਡੀ, ਮਹਿੰਗਾ ਮੋਬਾਈਲ, ਉੱਥੇ ਵੀ ਪੈਲੀ, ਉੱਥੇ ਵੀ ਪੈਲੀ, ਲੋਕੀ ਆਂਹਦੇ ਬੱਲੇ ਬੱਲੇ, ਦਿਨਾਂ 'ਚ ਹੀ ਵੱਧ ਗਿਆ। ਅਸਲ 'ਚ ਉਹਨੇ ਤਰੱਕੀ ਚੱਪਲਾਂ ਚੱਟ ਕੇ ਕੀਤੀ ਹੁੰਦੀ ਹੈ। ਤੇ ਇੱਕ ਤਰੱਕੀ ਹੁੰਦੀ ਆ ਚੱਪਲਾਂ ਘਸਾ ਕੇ, ਦਿਹਾੜੀਆਂ ਕਰਕੇ, ਮਿਹਨਤ ਕਰਕੇ, ਭੁੱਖੇ ਨੰਗੇ ਰਹਿ ਕੇ, ਮਾੜੇ ਚੰਗੇ ਦਿਨ ਵੇਖ ਕੇ। ਜਿਨ੍ਹਾਂ ਨੇ ਚੱਪਲਾਂ ਚੱਟ ਕੇ ਤਰੱਕੀ ਕੀਤੀ ਆ, ਉਹ ਚੜ੍ਹਦੇ ਵੀ ਬੜੀ ਤੇਜ਼ੀ ਨਾਲ ਵਾ ਤੇ ਲਹਿੰਦੇ ਵੀ ਬੜੀ ਤੇਜ਼ੀ ਨਾਲ ਵਾ। ਤੇ ਜਿਨ੍ਹਾਂ ਨੇ ਤੁਹਾਡੇ ਵਰਗਿਆਂ ਨੇ ਚੱਪਲਾਂ ਘਸਾ ਕੇ ਤਰੱਕੀ ਕੀਤੀ ਹੁੰਦੀ ਆ, ਉਹ ਚੜ੍ਹਦੇ ਤੇ ਹੌਲੀ ਹੌਲੀ ਆ, ਪਰ ਮੁੜ ਕੇ ਸਾਰੀ ਉਮਰ ਹੀ ਤਾਂ ਹੀ ਰਹਿੰਦੇ ਆ, ਸਿਖਰ ਤੇ ਰਹਿੰਦੇ, ਲੈਵਲ ਟੌਪ ਤੇ ਰਹਿੰਦੇ ਆ। ਆਹ ਫਰਕ ਹੁੰਦਾ ਤਰੱਕੀ ਦਾ, ਤਰੱਕੀ ਤਰੱਕੀ 'ਚ ਫਰਕ ਆ। ਚੱਪਲਾਂ ਘਸਾ ਲਓ ਤੇ ਜਾਂ ਚੱਪਲਾਂ ਚੱਟ ਲਓ। ਤੇ ਚੱਪਲਾਂ ਚੱਟਣ ਵਾਲੇ ਕਿਹੜੇ ਹੁੰਦੇ ਆ? ਚਾਪਲੂਸੀ, ਚਮਚਾਗਿਰੀ। ਹੁਣ ਚਮਚਾ ਹੁੰਦਾ ਤੇ ਇੰਨਾ ਕੁ ਆ ਨਾ, ਐਡਾ ਕੁ ਹੁੰਦਾ ਨਾ, ਤੇ ਉਹਨੂੰ ਲੈ ਜਾਓ ਲੰਗਰ 'ਚ ਤੇ ਵੱਡੇ ਸਾਰੇ ਪਤੀਲੇ 'ਚ ਜਾ ਕੇ ਰੱਖ ਦਿਓ ਤੇ ਕੱਢੀ ਜਾਓ, ਕੱਢੀ ਜਾਓ, ਕੱਢੀ ਜਾਓ। ਵੱਡੀ ਸਾਰੀ ਦੇਗ 'ਚ ਚਮਚਾ ਤੇ ਇੰਨਾ ਕੁ ਆ, ਮੇਰੇ ਹਿਸਾਬ ਨਾਲ 1.5 ਕੁ ਘੰਟੇ ਦੇ ਵਿੱਚ ਵਿੱਚ ਸਾਰੀ ਦੇਗ ਖਾਲੀ ਕਰ ਦਿੰਦਾ।
ਤੇ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਚਮਚਾਗਿਰੀ ਕਰਨ ਵਾਲੇ ਆ ਜਾਣ, ਉਹ ਬੰਦਾ ਅੱਜ ਵੀ ਮਰਿਆ ਤੇ ਕੱਲ੍ਹ ਵੀ ਮਰਿਆ। ਰੋਟੀ ਘੱਟ ਖਾ ਲਓ, ਵੱਧ ਖਾ ਲਓ, ਚਮਚਾਗਿਰੀ ਵਾਲਿਆਂ ਤੋਂ ਬਚ ਕੇ ਰਹੋ। ਜਿੱਦਣ ਤੁਹਾਡਾ ਭੱਠਾ ਬਹਾਉਣਾ, ਚਮਚਾਗਿਰੀ ਕਰਨ ਵਾਲਿਆਂ ਬਹਾਉਣਾ। ਆਹ ਲੀਡਰ ਮਰਦੇ ਕਿਉਂ ਚੰਗੇ ਚੰਗੇ? ਕਿਉਂਕਿ ਲਾਗੇ ਬੰਨੇ ਹੁੰਦੇ ਹੀ ਚਮਚਾਗਿਰੀ ਕਰਨ ਵਾਲੇ ਆ। ਸੱਚੇ ਬੰਦੇ ਨੂੰ ਲਾਗੇ ਨਹੀਂ ਲੱਗਣ ਦੇਣਾ। ਚਮਚਾਗਿਰੀ ਵਾਲੇ ਦਿਹਾੜੀਆਂ 'ਚ ਕੋਲ ਰਹਿ ਰਹਿ ਕੇ ਉਹਨਾਂ ਦਾ ਭੱਠਾ ਬਹਾ ਕੇ ਰੱਖ ਦਿੰਦੇ ਆ। ਇਸ ਕਰਕੇ ਚੀਜ਼ ਬੜੀ ਮਾੜੀ ਆ। ਭਾਈ ਬਲਵਿੰਦਰ ਸਿੰਘ ਜਟਾਣਾ ਕਹਿੰਦਾ, ਬਾਪੂ, ਤੇਰਾ ਪੁੱਤ ਨਾਂ ਪੈਦਾ ਕਰੂਗਾ, ਲੋਕੀ ਯਾਦ ਕਰਿਆ ਕਰਨਗੇ। ਲਓ ਜੀ, ਹੁਣ ਭਾਈ ਬਲਵਿੰਦਰ ਸਿੰਘ ਜਟਾਣਾ ਬਣ ਗਿਆ ਜੇ ਖਾੜਕੂ। ਉਹ ਆਇਆ ਖਾੜਕੂ ਸਫਾਂ ਦੇ ਵਿੱਚ ਤੇ ਦਿਨਾਂ 'ਚ ਹੀ ਜਟਾਣਾ ਜਟਾਣਾ ਹੋ ਗਈ। ਉਹਨੇ ਤਿੰਨ ਨਿਯਮ ਸੈੱਟ ਕੀਤੇ ਖਾੜਕੂਆਂ ਵਾਸਤੇ, ਖਾੜਕੂਆਂ ਵਾਸਤੇ ਤਿੰਨ ਨਿਯਮ। ਪਹਿਲਾ ਸੁਣਿਓ, ਜਿਹੜੇ ਘਰ ਦੇ ਵਿੱਚ ਖਾੜਕੂ ਪ੍ਰਸ਼ਾਦਾ ਪਾਣੀ ਛਕਣ ਜਾਣਗੇ, ਘਰ ਵਾਲੇ ਜੋ ਛਕਾ ਦੇਣ ਉਹ ਛਕ ਲੈਣਾ ਏ। ਸਪੈਸ਼ਲ ਤੌਰ ਤੇ ਡਿਮਾਂਡ ਨਹੀਂ ਕਰਨੀ ਵੀ ਆਹ ਲਿਆਓ ਤੇ ਸਾਡੇ ਲਈ ਆਹ ਲਿਆਓ। ਦੂਜੀ ਗੱਲ, ਰਾਹ 'ਚ ਤੁਰੇ ਜਾਂਦੇ ਕਿਸੇ ਬੰਦੇ ਦਾ ਸਕੂਟਰ, ਮੋਟਰਸਾਈਕਲ, ਵਹੀਕਲ ਨਹੀਂ ਖੋਹਿਆ ਜਾਵੇਗਾ। ਤੇ ਖਾੜਕੂ ਜਟਾਣੇ ਨੇ ਜਿਹੜਾ ਤੀਜਾ ਨਿਯਮ ਸੈੱਟ ਕੀਤਾ, ਬਸ ਉਹ ਦਿਲਾਂ 'ਚ ਰਾਜ ਕਰਨ ਵਾਲਾ ਹੀ ਸੀ। ਉਹ ਕਹਿੰਦਾ, ਜਿਹੜੇ ਘਰ ਬਹਿ ਜਾਈਏ, ਸਰਸਰੀ ਨਿਗਾਹ ਪੈ ਜਾਵੇ, ਇੱਕ ਵਾਰੀ ਪੈ ਜੇ, ਦੋ ਵਾਰੀ ਪੈ ਜੇ, ਚੱਲੂਗਾ, ਪਰ ਕੋਈ ਖਾੜਕੂ ਨਿਗਾਹ ਚੁੱਕ ਕੇ ਕਿਸੇ ਦੀ ਧੀ ਭੈਣ ਵੱਲ ਨਹੀਂ ਵੇਖੇਗਾ। ਬਸ ਲੋਕਾਂ ਨੇ ਜਟਾਣਾ ਜਟਾਣਾ ਕਰਵਾ ਦਿੱਤੀ। ਉਹਨਾਂ ਦਿਨਾਂ ਦੇ ਵਿੱਚ ਇੱਕ ਘਟਨਾ ਵਾਪਰੀ ਆ, ਮੈਂ ਜਿਹੜੀ ਦੱਸਣੀ ਬੜੀ ਜ਼ਰੂਰੀ ਸਮਝਦਾ। ਪਿੰਡ ਮਾਰਬੇ ਦੇ ਵਿੱਚ ਨਾ ਇੱਕ ਘਟਨਾ ਹੋਈ। ਇੱਕ ਹਿੰਦੂਆਂ ਦੀ ਕੁੜੀ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਜਿਨ੍ਹਾਂ ਬੰਦਿਆਂ ਨੇ ਇਹ ਗਲਤ ਹਰਕਤ ਕੀਤੀ, ਉਹ ਬੰਦੇ ਸੀ ਟਾਊਟ। ਟਾਊਟ ਸਮਝਦੇ ਨਹੀਂ ਜੀ? ਕਾਲੀਆਂ ਭੇਡਾਂ, ਜਿਨ੍ਹਾਂ ਨੂੰ ਆਪਾਂ ਉਹਨਾਂ ਦੇ ਬਲੈਕ ਕੈਟ ਦਾ ਨਾਂ ਦਿੱਤਾ ਸੀ। ਇਹ ਬੰਦੇ ਉਹ ਸੀ ਜਿਹੜੇ ਸਰਕਾਰ ਨੇ ਛੱਡੇ ਸੀ। ਉਹ ਲੱਗਦੇ ਤੇ ਖਾੜਕੂਆਂ ਵਰਗੇ ਸੀ, ਉਹਨਾਂ ਨਾਲ ਰਹਿੰਦੇ ਬਹਿੰਦੇ ਸੀ ਤੇ ਮੌਕਾ ਤਾਣ ਕੇ ਖਾੜਕੂ ਫੜਵਾ ਕੇ ਤੇ ਸੰਘਰਸ਼ ਦਾ ਨੁਕਸਾਨ ਕਰਦੇ ਸੀ। ਉਸ ਬੰਦੇ ਨੇ ਗਲਤ ਹਰਕਤ ਕੀਤੀ ਹਿੰਦੂਆਂ ਦੀ ਕੁੜੀ ਨਾਲ ਤੇ ਨਾਂ ਲਾ ਦਿੱਤਾ ਬੱਬਰ ਖਾਲਸਾ ਦਾ, ਭਾਈ ਬਲਵਿੰਦਰ ਸਿੰਘ ਜਟਾਣੇ ਦੀ ਜਥੇਬੰਦੀ ਦਾ। ਕਿਸੇ ਨੇ ਜਾ ਕੇ ਭਾਈ ਜਟਾਣੇ ਨੂੰ ਦੱਸਿਆ, ਕਹਿੰਦੇ, ਭਾਈ ਜਟਾਣਿਆ, ਕਰਮ ਬੜਾ ਮਾੜਾ ਹੋਇਆ, ਪਰ ਉਸ ਤੋਂ ਵੀ ਵੱਡਾ ਕਰਮ ਇਹ ਹੋਇਆ ਵੀ ਨਾਂ ਸਾਡਾ ਲੱਗ ਗਿਆ ਵਾ। ਭਾਈ ਜਟਾਣਾ ਕਹਿੰਦਾ, ਕੱਲ੍ਹ ਸ਼ਾਮਾਂ ਤੱਕ ਬੰਦਾ ਲੱਭ ਲਿਆਓ। ਬੰਦਾ ਲੱਭਿਆ ਗਿਆ, ਪਿੰਡ ਮਾਰਬੇ ਦਾ ਜਸਪਾਲ ਸਿੰਘ। ਉਹਨੂੰ ਧੂਹ ਕੇ ਪਿੰਡ 'ਚ ਲਿਆਂਦਾ। ਪਿੰਡ ਦੇ ਗੁਰਦੁਆਰੇ ਤੋਂ ਅਨਾਉਂਸਮੈਂਟ ਹੋਈ, ਪਿੰਡ ਵਾਲਿਓ, ਘਰਾਂ ਤੋਂ ਬਾਹਰ ਨਿਕਲੋ, ਆਓ ਤੁਹਾਨੂੰ ਕੁਝ ਵਿਖਾਈਏ। ਪਿੰਡ ਵਾਲੇ ਨਿਕਲੇ, ਸਾਰੇ ਪਿੰਡ ਦੇ ਸਾਹਮਣੇ ਉਹ ਬੰਦਾ ਮੰਨਿਆ ਕਿ ਮੈਂ ਪੁਲਿਸ ਦੇ ਕੋਲੋਂ, ਸਿਸਟਮ ਦੇ ਕੋਲੋਂ ਪੈਸੇ ਚੁੱਕੇ ਆ, ਕੁੜੀ ਨਾਲ ਗਲਤ ਹਰਕਤ ਅਸੀਂ ਕੀਤੀ ਆ, ਖਾੜਕੂਆਂ ਨੂੰ ਬਦਨਾਮ ਕਰਨ ਵਾਸਤੇ ਇਹ ਗਲਤ ਕੰਮ ਅਸੀਂ ਕੀਤਾ ਵਾ। ਭਾਈ ਬਲਵਿੰਦਰ ਸਿੰਘ ਜਟਾਣੇ ਨੇ ਉਹਨੂੰ ਧੂਹ ਕੇ ਲਿਆਂਦਾ, ਮੋਰਿੰਡਾ ਚੂਨੀ ਰੋਡ ਤੇ ਖੜ ਕੇ ਉਹਦੇ ਮੱਥੇ 'ਚ ਗੋਲੀਆਂ ਮਾਰ ਕੇ ਤੇ ਉਹ ਬੰਦਾ ਮਾਰ ਦਿੱਤਾ। ਇਹ ਦੌਰ ਤੁਸੀਂ ਵੇਖਿਆ ਵਾ, ਜਿਹੜੇ ਚਿੱਟੀਆਂ ਦਾੜ੍ਹੀਆਂ ਵਾਲੇ ਆ, ਖਾੜਕੂ ਲਹਿਰ ਵਿੱਚ ਜਿਹੜੇ ਬੰਦੇ ਖਾੜਕੂਆਂ ਦੇ ਘਰਾਂ 'ਚ ਆਉਂਦੇ ਸੀ ਨਾ ਪ੍ਰਸ਼ਾਦਾ ਪਾਣੀ ਛਕਣ, ਤੇ ਜਿਹੜੇ ਬੰਦੇ ਸਿਸਟਮ ਨਾਲ ਰਲ ਗਏ, ਜਿਹੜੇ ਬੰਦੇ ਪੁਲਿਸ ਨਾਲ ਰਲ ਗਏ ਜਾਂ ਜਿਹੜੇ ਬੰਦੇ ਸਰਕਾਰ ਨਾਲ ਰਲ ਗਏ, ਉਹਨਾਂ ਨੇ ਘਰਾਂ 'ਚ ਸੁੱਤੇ ਖਾੜਕੂ ਵੀ ਫੜਵਾਏ, ਉਹਨਾਂ ਦੇ ਖਾਣੇ 'ਚ ਕੁਝ ਨਾ ਕੁਝ ਪਾਇਆ, ਉਹਨਾਂ ਦੀਆਂ ਮੁਖਬਰੀਆਂ ਕੀਤੀਆਂ। ਤੇ ਜਦੋਂ ਖਾੜਕੂ ਫੜੇ ਗਏ ਤੇ ਜਿਹੜਾ ਪੈਸਾ ਧੇਲਾ ਸੀ ਉਹਨਾਂ ਦੇ ਘਰਾਂ 'ਚ ਰਹਿ ਗਿਆ। ਅੱਜ ਉਹ ਬੰਦੇ ਡਬਲ ਡਬਲ ਸਟੋਰੀ ਕੋਠੀਆਂ ਪਾਈ ਫਿਰਦੇ। ਸਰਦਾਰੀ ਉਹਨਾਂ ਦਿਨਾਂ ਦੀ ਆ ਜਿਨ੍ਹਾਂ ਦਿਨਾਂ 'ਚ ਖਾੜਕੂ ਘਰਾਂ 'ਚ ਰੱਖ ਕੇ ਮਰਵਾਏ ਆ। ਹਰ ਪਿੰਡ 'ਚ ਇੱਕ ਅੱਧਾ ਬੰਦਾ ਇਦਾਂ ਦਾ ਹੁੰਦਾ ਹੀ ਆ। ਜਦੋਂ ਬੰਦੇ ਦੀ ਮੱਤ ਮਰਦੀ ਆ, ਪਤਾ ਥੋੜ੍ਹਾ ਲੱਗਦਾ ਏ। ਹੁਣ ਭਾਈ ਬਲਵਿੰਦਰ ਸਿੰਘ ਜਟਾਣੇ ਦਾ ਨਾਂ ਪੰਜਾਬ ਦੇ ਖਾੜਕੂਆਂ 'ਚ ਪਹਿਲੇ ਨੰਬਰ ਉੱਤੇ ਬੋਲਣ ਲੱਗਾ। ਤੇ ਇੱਥੇ ਹੀ ਕਹਾਣੀ ਸ਼ੁਰੂ ਹੁੰਦੀ ਆ SYL ਦੀ। ਇਹਦੀ ਫੁੱਲ ਫਾਰਮ ਕੀ ਆ? S ਦਾ ਮਤਲਬ ਆ ਸਤਲੁਜ, Y ਦਾ ਮਤਲਬ ਆ ਯਮਨਾ, L ਦਾ ਮਤਲਬ ਆ ਲਿੰਕ। ਇੰਦਰਾ ਗਾਂਧੀ ਨੇ ਪੰਜਾਬ ਦੀ ਬਰਬਾਦੀ ਦਾ ਮੁੱਢ ਬੰਨ੍ਹਣ ਵਾਸਤੇ, ਮੈਂ ਇੱਕ ਗੱਲ ਸ਼ੁਰੂ 'ਚ ਕਹੀ ਸੀ ਕਿ ਪਤਾ ਨਹੀਂ ਕਹੀ ਕਿ ਨਹੀਂ ਕਹੀ, ਹੁਣ ਕਹਿ ਦਿਆਂ, ਜਦੋਂ ਭਾਈ ਜਟਾਣੇ ਦਾ ਪ੍ਰਸੰਗ ਚੱਲੇ ਜਾਂ 1984 ਦਾ ਪ੍ਰਸੰਗ ਚੱਲੇ ਨਾ, ਫਿਰ ਇੱਥੇ ਲਿਹਾਜ਼ ਨਹੀਂ ਕਿਸੇ ਦਾ ਹੁੰਦਾ, ਕਿਉਂਕਿ ਜਦੋਂ ਆਪਾਂ ਸਾਹਮਣੇ ਬਹਿ ਜਾਈਏ ਤੇ ਮੁੜ ਕੇ ਆਪਾਂ ਜੁੜੇ ਹੁੰਦੇ ਧੜਿਆਂ ਨਾਲ। ਤੇ ਢਾਡੀ ਬੁਲਾਰਾ ਹੋਣ ਦੇ ਨਾਤੇ ਮੇਰਾ ਇਹ ਨਹੀਂ ਫਰਜ਼ ਵੀ ਉਹ ਧੜਾ ਨਾ ਰੁੱਸ ਜੇ, ਆਹ ਧੜਾ ਨਾ ਰੁੱਸ ਜੇ। ਇਹ ਤੇ ਫਿਰ ਝਾੜੂ ਫਿਰਨਾ ਤੇ ਬਰਾਬਰ ਇੱਕੋ ਜਿਹਾ ਫਿਰਦਾ ਜਾਣਾ ਸਾਰਿਆਂ ਨੂੰ। ਜਿਹੜਾ ਗਲਤ ਹੋਇਆ ਸੋ ਗਲਤ ਹੋਊਗਾ। ਇੰਦਰਾ ਗਾਂਧੀ ਨੇ ਪੰਜਾਬ ਦੀ ਬਰਬਾਦੀ ਦਾ ਮੁੱਢ ਬੰਨ੍ਹਿਆ। ਉਹਨੇ ਪਿੰਡ ਕਪੂਰੀ ਦੇ ਵਿੱਚ ਇੱਕ ਨਹਿਰ ਬਣਾਉਣੀ ਆ, ਦਰਿਆ ਸਤਲੁਜ ਦਾ ਪਾਣੀ ਚੁੱਕ ਕੇ ਦਰਿਆ ਜਮਨਾ ਦੇ ਵਿੱਚ ਪਾਉਣਾ ਵਾ। ਇਹ ਉਸ ਅੜੀਅਲ ਔਰਤ ਦੀ ਇੱਕ ਜਿੱਦ ਸੀ। ਅੜੀਅਲ ਔਰਤ ਮੈਂ ਇਸ ਕਰਕੇ ਕਹਿਣਾ, ਉਹ ਹੰਕਾਰੀ ਸੀ, ਸੱਤਾ ਉਹਦੇ ਸਿਰ ਨੂੰ ਚੜ੍ਹੀ ਸੀ। ਦੇਖੋ, ਨਸ਼ਾ ਤੇ ਕਿਸੇ ਚੀਜ਼ ਦਾ ਵੀ ਮਾੜਾ ਵਾ। ਨਸ਼ਾ ਪੈਸੇ ਦਾ ਵੀ ਮਾੜਾ ਵਾ, ਨਸ਼ਾ ਜਵਾਨੀ ਦਾ ਵੀ ਮਾੜਾ ਵਾ, ਨਸ਼ਾ ਬਾਹਰ ਜਿਹੜਾ ਲੋਕੀ ਕਰਦੇ ਇਹ ਵੀ ਮਾੜਾ ਵਾ, ਤੇ ਸਭ ਤੋਂ ਮਾੜਾ ਨਸ਼ਾ ਵਾ ਰਾਜ ਭਾਗ ਦਾ। ਆ ਜਿਨ੍ਹਾਂ ਦੇ ਰਾਜ ਭਾਗ ਦਾ ਨਸ਼ਾ ਚੜ੍ਹਿਆ ਇਹ ਲੋਕਾਂ ਨੇ ਜ਼ੀਰੋ ਕਰ ਕਰ ਰੱਖੇ ਕਿ ਨਹੀਂ? ਇਹ ਜਦੋਂ ਲਹਿੰਦਾ ਤੇ ਫਿਰ ਲਹਿੰਦਾ ਵੀ ਬੁਰੀ ਤਰ੍ਹਾਂ ਹੀ ਹੁੰਦਾ ਵਾ। ਇਹ ਨਸ਼ਾ ਸਭ ਤੋਂ ਮਾੜਾ ਵਾ, ਤੇ ਜਿਹਦੇ ਸਿਰ ਨੂੰ ਰਾਜ ਭਾਗ ਦਾ ਨਸ਼ਾ ਚੜ੍ਹ ਜੇ, ਉਹਦੇ ਲਈ ਗੁਰੂ ਕੋਈ ਮਾਇਨੇ ਨਹੀਂ ਰੱਖਦਾ, ਉਹਦੇ ਲਈ ਕੌਮ ਕੋਈ ਮਾਇਨੇ ਨਹੀਂ ਰੱਖਦੀ, ਉਹਦੇ ਲਈ ਤੁਸੀਂ ਥੋੜ੍ਹਾ ਮਾਇਨੇ ਰੱਖਦੇ ਜੇ। ਉਹਨੂੰ ਆਪਣੀ ਕੁਰਸੀ ਚਾਹੀਦੀ ਆ, ਤੇ ਲੀਡਰ ਬੰਦੇ ਦਾ ਬਹੁਤਾ ਭਰੋਸਾ ਨਹੀਂ ਕੀਤਾ ਜਾ ਸਕਦਾ। ਲੀਡਰ ਬਣਨਾ ਹੀ ਉਹਨਾਂ ਨੇ ਆ ਜਿਨ੍ਹਾਂ 'ਚ ਭਰੋਸਾ ਕੋਈ ਨਹੀਂ ਹੁੰਦਾ। ਉਹ ਮੁੰਡਾ ਸੀ ਨਾ, ਆਪਣੇ ਬਾਪੂ ਨੂੰ ਕਹਿੰਦਾ, ਬਾਪੂ, ਤੇਰੇ ਵਰਗਾ ਲੀਡਰ ਬਣਨਾ ਈ। ਉਹ ਕਹਿੰਦਾ, ਰਹਿਣ ਦੇ ਭਰਾਵਾ। ਕਹਿੰਦਾ, ਨਾ ਨਾ, ਤੇਰੇ ਮਗਰ ਵੀ ਗੱਡੀ ਐ ਘੂਕਦੀ ਜਾਂਦੀ ਆ, ਲੀਡਰ ਬਣਨਾ ਤੇਰੇ ਵਰਗਾ। ਤੇ ਲੀਡਰ ਬਣਨ ਦਾ ਸਭ ਤੋਂ ਵਧੀਆ ਗੁਣ ਦੱਸ ਵੀ ਲੀਡਰ ਬਣੀਦਾ ਕਿੱਦਾਂ? ਪਿਓ ਨੇ ਬਥੇਰਾ ਟੋਕਿਆ, ਮੁੰਡਾ ਟਲਿਆ ਨਾ। ਆਖਰਕਾਰ ਉਹ ਪਿਓ ਕਹਿੰਦਾ ਵੀ ਚੱਲ ਕੋਠੇ ਚੜ੍ਹ। ਮੁੰਡਾ ਭੱਜ ਕੇ ਕੋਠੇ ਜਾ ਚੜ੍ਹਿਆ। ਕਹਿੰਦਾ, ਕੀ ਕਰਨਾ? ਥੱਲੇ ਖਲੋਤਾ ਪਿਓ ਕਹਿੰਦਾ, ਛਾਲ ਮਾਰ। ਕਹਿੰਦਾ, ਹੈਂ? ਉਹ ਕਹਿੰਦਾ, ਛਾਲ ਤੇ ਮਾਰ, ਲੀਡਰ ਬਣਨਾ ਕਿ ਨਹੀਂ ਬਣਨਾ? ਕਹਿੰਦਾ, ਬਣਨਾ। ਕਹਿੰਦਾ, ਫਿਰ ਜੇ ਲੀਡਰ ਬਣਨਾ ਤੇ ਸਭ ਤੋਂ ਵੱਡਾ ਗੁਣ ਇਹੋ ਹੀ ਆ, ਤੂੰ ਛਾਲ ਮਾਰ, ਮੈਂ ਤੈਨੂੰ ਕੈਚ ਕਰ ਲੈਨਾ। ਮੁੰਡੇ ਨੇ ਛਾਲ ਮਾਰੀ, ਪਿਓ ਨੇ ਬਾਹਵਾਂ ਪਾਸੇ ਕਰ ਲਈਆਂ, ਮੁੰਡਾ ਲੱਤਾਂ ਪਰਨੇ ਵੱਜਾ, ਲੱਤਾਂ ਦੋਵੇਂ ਟੁੱਟ ਗਈਆਂ। ਉਹਨੂੰ ਲੱਤਾਂ ਟੁੱਟੀਆਂ ਦੀ ਪੀੜ ਤੇ ਨਾ ਹੋਵੇ ਤੇ ਭਾਪੇ ਵੱਲ ਵੇਖ ਕੇ, ਆਪਣੇ ਬਾਪੂ ਵੱਲ ਵੇਖ ਕੇ ਕਹਿੰਦਾ, ਆਹ ਕੀ ਕੀਤਾ? ਆਹ ਕੀ ਕੀਤਾ? ਕਹਿੰਦਾ, ਲੀਡਰੀ ਦਾ ਸਭ ਤੋਂ ਵੱਡਾ ਗੁਣ ਸਕੇ ਪਿਓ ਤੇ ਜ਼ਿੰਦਗੀ 'ਚ ਭਰੋਸਾ ਨਹੀਂ ਕਰਨਾ। ਬਸ। ਵੇ ਬੰਦੇ ਕਿਸੇ ਦੇ ਸਕੇ ਆ? ਇਹਨਾਂ ਸੌਂਹਾਂ ਹੀ ਖਾਣੀਆਂ, ਸੌਂਹਾਂ ਖਾਣ ਦੀ ਕਿਹੜੀ ਗੱਲ ਆ, ਜਿੰਨੀਆਂ ਮਰਜ਼ੀ ਖਾਈ ਜਾਓ। ਸੌਂਹਾਂ ਤੇ ਹਿੰਦੂ ਰਾਜਿਆਂ ਨੇ ਵੀ ਖਾਧੀਆਂ ਸੀ ਦਸਵੇਂ ਪਾਤਸ਼ਾਹ ਨੂੰ, ਮਹਾਰਾਜ, ਅਨੰਦਪੁਰ ਦਾ ਕਿਲ੍ਹਾ ਛੱਡ ਦਿਓ, ਕੱਖ ਨਹੀਂ ਕਹਿੰਦੇ। ਸਹੁੰ ਤੋੜੀ ਨਾ, ਜਿਆਦੀ ਪੁਰਾਣੀ ਕੀ ਗੱਲ ਕਰਨੀ ਆ। ਆ ਰਾਜਾ ਸਾਬੋ ਕੀ ਤਲਵੰਡੀ ਖਲੋ ਕੇ ਗੁਟਕਾ ਫੜ ਕੇ ਖਾ ਹੀ ਗਿਆ ਸੀ ਨਾ, ਸਹੁੰ ਖਾ ਕੇ ਕਹਿੰਦਾ ਮੈਨੂੰ ਜਿਤਾ ਦਿਓ, ਮੈਂ ਆਹ ਕਰ ਦੂੰ, ਤੇ ਫਿਰ ਕੀਤਾ ਕੀ? ਆ ਚੋਣਾਂ ਲੰਘੀਆਂ ਵਾ, ਇਹਨਾਂ ਨੇ ਇੱਕ ਵਾਰੀ ਸਹੁੰ ਖਾਣੀ ਆ, ਮੁੜ ਕੇ ਸਾਰਾ ਮੁਲਕ ਹੀ ਖਾਣਾ 5 ਸਾਲ। ਆਹ ਫਰਕ ਆ ਇਹਨਾਂ ਦੀ ਸਹੁੰ ਖਾਣ 'ਚ। ਸਹੁੰ ਇੱਕ ਵਾਰੀ ਖਾਓ, ਮੁੜ ਕੇ ਸਾਰਾ ਦੇਸ਼ ਖਾਓ। ਤੇ ਮੈਂ ਕਈ ਵਾਰੀ ਖਲੋਤਾ ਖਲੋਤਾ ਸੋਚਦਾ, ਲੀਡਰਾਂ ਦਾ ਹਾਜ਼ਮਾ ਬੜਾ ਵੈਸੇ, ਬਹੁਤਾ ਹੀ ਤਗੜਾ ਹਾਜ਼ਮਾ ਚੱਕੀ ਫਿਰਦੇ ਆ। ਉਹ ਬਾਣੀਆ ਮਰ ਗਿਆ ਨਾ, ਤੇ ਬਾਣੀਆ ਮਰ ਕੇ ਗਿਆ ਧਰਮਰਾਜ ਦੇ ਕੋਲ, ਤੇ ਧਰਮਰਾਜ ਨੇ ਉਹਦਾ ਲੇਖਾ ਜੋਖਾ ਕਰਕੇ ਕਹਿੰਦਾ ਵੀ ਨਾ ਤੇਰਾ ਸਵਰਗ, ਨਾ ਤੇਰਾ ਨਰਕ, ਤੈਨੂੰ ਦਈਏ ਕੀ? ਤੇ ਬਾਣੀਆ ਸੀ ਸ਼ੈਤਾਨ। ਬਾਣੀਆ ਕਹਿੰਦਾ ਚੌਂਕ 'ਚ ਹੱਟੀ ਪਾ ਦਿਓ, ਚੌਂਕ 'ਚ ਦੁਕਾਨ ਪਾ ਦਿਓ। ਕਹਿੰਦਾ ਕਿਉਂ? ਕਹਿੰਦਾ ਜਿਹੜਾ ਨਰਕ ਨੂੰ ਜਾਊ ਉਹ ਵੀ ਠੰਡਾ ਪੀਊ, ਜਿਹੜਾ ਸਵਰਗ ਨੂੰ ਜਾਊ ਉਹ ਵੀ ਠੰਡਾ ਪੀਊ। ਤੇ ਧਰਮਰਾਜ ਜੀ, ਇੱਕ ਅੱਧੀ ਬੋਤਲ ਤੁਹਾਨੂੰ ਵੀ ਦੇ ਜਿਆ ਕਰਾਂਗੇ। ਤੇ ਧਰਮਰਾਜ ਕਹਿੰਦਾ ਮੈਂ ਮਰਨਾ? ਤੇ ਬਾਣੀਆ ਕਹਿੰਦਾ ਤੇਰਾ ਹਾਜ਼ਮਾ ਇੰਨਾ ਮਾੜਾ? ਕਹਿੰਦਾ ਹੋਰ ਕੀ? ਤੇ ਬਾਣੀਆ ਕਹਿੰਦਾ ਥੱਲੇ ਵੇਖ, ਇੱਥੇ ਪੁਲਾਂ ਦੇ ਪੁਲ ਖਾ ਗਏ, ਸਰੀਆ ਖਾ ਗਏ, ਗੁਰਦੁਆਰਿਆਂ ਦੀਆਂ ਗੋਲਕਾਂ ਖਾ ਗਏ, ਕਣਕ ਖਾ ਗਏ, ਝੋਨਾ ਖਾ ਗਏ, ਲਾਲੂ ਪ੍ਰਸਾਦ ਵਰਗੇ ਪਸ਼ੂਆਂ ਦਾ ਚਾਰਾ ਖਾ ਗਏ। ਇੱਥੇ ਜੋ ਮਰਜ਼ੀ ਖਾਈ ਜਾਓ, ਪਚਣ ਵਾਲਿਆਂ ਨੂੰ ਪਚੀ ਜਾਂਦਾ, ਰੇਤ, ਬਜਰੀ, ਸੀਮੈਂਟ, ਪੈਨਸ਼ਨ ਖਾਈ ਜਾਓ, ਨਿਆਣਿਆਂ ਦੇ ਵਜ਼ੀਫੇ ਖਾਈ ਜਾਓ। ਜਿੱਡਾ ਵੱਡਾ ਚੋਰ, ਓਨੀਆਂ ਜ਼ਿਆਦੀਆਂ ਸਲੂਟਾਂ ਵੱਜਦੀਆਂ ਇਸ ਮੁਲਕ ਦੇ ਅੰਦਰ।
ਬੇਈਮਾਨੀ ਜਹਾਨ ਤੇ ਜ਼ੋਰ ਪਾ ਗਈ, ਯਾਰ ਯਾਰਾਂ ਨਾਲ ਦਗਾ ਕਮਾ ਜਾਂਦੇ।
ਵਾਹ।
ਉੱਤੋਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ, ਵਿੱਚੋਂ ਡੂੰਘੀਆਂ ਨਸ਼ਤਰਾਂ ਲਾ ਜਾਂਦੇ। ਹੋ ਪਹਿਲਾਂ ਪੱਗ ਵਟਾਵਦੇ ਬੈਠ ਕੋਲੇ, ਲੋੜ ਪੈਣ ਤੇ ਕੰਡ ਵਿਖਾ ਜਾਂਦੇ। ਬੁੱਲ੍ਹੇ ਸ਼ਾਹ ਜੇ ਰੱਬ ਨਾ ਰਹੇ ਲੁਕ ਕੇ, ਆ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ, ਆ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ।
ਇੰਦਰਾ ਗਾਂਧੀ ਨੇ ਪੰਜਾਬ ਦੀ ਬਰਬਾਦੀ ਵਾਸਤੇ ਇੱਕ ਨਹਿਰ ਬਣਾਉਣੀ ਆ, ਜਿਹਦਾ ਨਾਂ ਰੱਖਿਆ ਗਿਆ SYL। ਉਹਨੇ ਨਹਿਰ ਦਾ ਟੱਕ ਤੇ ਦਿੱਤਾ ਲਾ, ਤੇ ਸਾਡੇ ਬਾਦਲ ਸਾਹਿਬ ਕਹਿੰਦੇ ਵੀ ਕੁਰਬਾਨੀ ਦਿਆਂਗੇ। ਇਹਨਾਂ ਵੈਸੇ ਕੁਰਬਾਨੀ ਵਾਹਵਾ ਈ ਵਾਰੀ ਦਿੱਤੀ ਆ, ਭਾਵੇਂ ਲੋਕਾਂ ਦੀ ਦਿੱਤੀ, ਆਪਣੀ ਭਾਵੇਂ ਦਿੱਤੀ ਕਿ ਨਹੀਂ ਦਿੱਤੀ ਕੁਰਬਾਨੀ, ਇਹ ਵੱਖਰੀ ਗੱਲ ਆ। ਇਹ ਬੰਦੇ ਕਹਿੰਦੇ ਵੀ ਕੁਰਬਾਨੀ ਦਿਆਂਗੇ। ਕੁਰਬਾਨੀ ਇਸ ਕਰਕੇ ਵੀ ਨਹਿਰ ਨਹੀਂ ਬਣਨ ਦੇਣੀ। ਮਨਸੂਬਾ ਠੀਕ ਸੀ, ਸੋਚ ਠੀਕ ਸੀ। ਬਾਦਲ ਸਾਹਿਬ ਹੋਣਾਂ ਜਾ ਕੇ ਤੇ ਉੱਥੇ ਲਾਤਾ ਝੰਡਾ ਵੀ ਅਸੀਂ ਲਾਉਨੇ ਆਂ ਧਰਨਾ। ਹੁਣ ਧਰਨੇ 'ਚ ਬੰਦੇ ਵੀ ਤੇ ਚਾਹੀਦੇ ਨਾ ਮਗਰ। ਬਾਦਲ ਸਾਹਿਬ ਹੋਣਾਂ ਦੇ ਧਰਨੇ 'ਚ ਬੰਦੇ ਓਨੇ ਜਿੰਨੇ ਤੁਹਾਡੇ ਦੀਵਾਨ ਹਾਲ 'ਚ ਪੱਖੇ ਲੱਗੇ ਆ। ਇਸ ਤੋਂ ਹਿਸਾਬ ਲਾ ਲਓ ਵੀ ਇੰਨੇ ਕੁ ਬੰਦੇ ਕਿਸੇ ਧਰਨੇ 'ਚ ਬੈਠੇ ਹੋਣ ਤੇ ਧਰਨਾ ਜਿੱਤਿਆ ਜਾਂਦਾ। ਹੁਣ ਧਰਨਾ ਤੇ ਲਾ ਬੈਠੇ, ਬੰਦੇ ਮਗਰ 15 ਨਾ ਇਕੱਠੇ ਹੋਣ, ਤੇ ਅਕਾਲੀਏ ਲੱਗੇ ਧਰਨੇ ਦੇ ਕੋਲੋਂ ਖਹਿੜਾ ਛਡਾਉਣ ਵੀ ਰੱਬਾ ਸਿਆਪਾ ਗਲ ਪਾ ਲਿਆ, ਧਰਨਾ ਲਾ ਬੈਠੇ ਆ, ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆ, ਨਾ ਇੱਧਰ ਜੋਗੇ ਨਾ ਉੱਧਰ ਜੋਗੇ, ਸਾਡਾ ਖਹਿੜਾ ਛਡਾ। ਇਹਨਾਂ ਦੀ ਕਿਸਮਤ ਚੰਗੀ, ਬਾਬੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਅੰਮ੍ਰਿਤਸਰ ਇੱਕ ਮੋਰਚਾ ਸ਼ੁਰੂ ਕੀਤਾ, ਉਹਦਾ ਨਾਂ ਸੀ ਧਰਮ ਯੁੱਧ ਮੋਰਚਾ, ਜਿਨ੍ਹਾਂ ਨੂੰ ਸੰਭਾਲ ਆ ਜਾਂ ਪਤਾ ਵਾ ਮਾੜਾ ਮੋਟਾ।